ਹੈਲੋ ਦੋਸਤੋ, ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਬਰੀਵਾਲਾ ਮੰਡੀ ਦੇ ਵਿੱਚ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਲੈ ਕੇ ਆਇਆ। ਇੱਥੋਂ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਖਿਡਾਰੀ ਆ, ਕਿੱਕ ਬਾਕਸਰ, ਉਹਨਾਂ ਨਾਲ ਮਿਲਵਾਉਂਦੇ ਆ। ਜੋਤੀ ਸ਼ਰਮਾ ਜੀ, ਡਾਟਰ ਆਫ ਸੁਖਵਿੰਦਰਪਾਲ ਜੀ ਨਾਲ ਉਹਨਾਂ ਦੇ ਘਰ ਆਏ ਸੀ, ਉਹਨਾਂ ਨਾਲ ਅੱਜ ਮੁਲਾਕਾਤ ਕਰਦੇ ਹਾਂ। ਇਸ ਗੇਮ ਦੇ ਸੰਬੰਧ ਦੇ ਵਿੱਚ ਉਹਨਾਂ ਤੋਂ ਪੁੱਛਦੇ ਹਾਂ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਤੋਂ ਇਹ ਗੇਮ ਖੇਡ ਰਹੇ ਹਨ ਔਰ ਕਿਸ ਕਿਸ ਜ਼ਿਲ੍ਹੇ ਦੇ ਵਿੱਚ, ਪੰਜਾਬ ਤੋਂ ਬਾਹਰ ਜਾਂ ਕਿ ਹੋਰ ਕਿੱਥੇ ਇਹਨਾਂ ਨੇ ਗੇਮਾਂ ਖੇਡਣੀਆਂ ਹਨ, ਉਸ ਸੰਬੰਧ ਵਿੱਚ ਇਹਨਾਂ ਨਾਲ ਗੱਲ ਕਰਦੇ ਹਾਂ। ਜੋਤੀ ਸ਼ਰਮਾ ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਮੇਰੇ ਵੱਲ ਸਾਰੇ ਕੋਚ ਸਾਹਿਬਾਨਾਂ ਨੂੰ ਅਤੇ ਗੇਮ ਨਾਲ ਜੁੜੇ ਜਿੰਨੇ ਵੀ ਖਿਡਾਰੀਆਂ ਨੂੰ ਸਤਿ ਸ਼੍ਰੀ ਅਕਾਲ।
ਜੋਤੀ ਸ਼ਰਮਾ ਜੀ, ਮੈਡਲ ਦੇਖੇ ਬਹੁਤ ਮਾਣ ਮਹਿਸੂਸ ਹੁੰਦਾ।
ਧੰਨਵਾਦ।
ਇੱਕ ਵੀ ਲੈਣਾ ਬਹੁਤ ਔਖਾ ਹੁੰਦਾ। ਮੈਥੋਂ ਤਾਂ ਗਿਣਤੀ ਨਹੀਂ ਹੁੰਦੀ ਕਿ ਤੁਸੀਂ ਕਿੰਨੇ ਕੁ ਲਏ ਹੋਏ ਨੇ, ਇਹ ਜਿੱਤੇ ਹੋਏ ਨੇ। ਜੋਤੀ ਸ਼ਰਮਾ ਜੀ, ਇਹ ਗੇਮ ਤੁਸੀਂ ਕਿਸ ਟਾਈਮ ਤੋਂ ਸ਼ੁਰੂ ਕੀਤੀ ਹੈ?
ਇਹ ਗੇਮ ਮੈਂ ਜਦੋਂ ਮੈਂ ਸਕੂਲ ਦੇ ਵਿੱਚ ਪੜ੍ਹਦੀ ਸੀ, ਉਸ ਟਾਈਮ ਤੋਂ ਸਟਾਰਟ ਕੀਤੀ ਹੈ।
ਕਿੰਨੇ ਕੁ ਸਾਲ ਹੋ ਗਏ ਜੀ?
ਇਹ 7 ਸਾਲ ਹੋ ਗਏ ਮੈਨੂੰ ਗੇਮ ਕਰਦੀ ਨੂੰ।
7 ਸਾਲਾਂ ਦੇ ਵਿੱਚ ਤੁਸੀਂ ਇਹ ਗੇਮ ਕਿੱਥੋਂ ਕਿੱਥੋਂ ਤੱਕ ਖੇਡੇ ਹੋ?
ਇਹ ਮੈਂ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਇਹ ਗੇਮ ਖੇਡੀ ਅਤੇ ਪੰਜਾਬ ਦੇ ਜ਼ਿਲ੍ਹਿਆਂ ਤੋਂ ਬਾਹਰ ਵੀ ਗੇਮ ਖੇਲੀ ਹੈ।
ਪੰਜਾਬ ਤੋਂ ਬਾਹਰ ਤੁਸੀਂ ਕਿੱਥੇ ਕਿੱਥੇ ਖੇਡੇ ਹੋ?
ਪੰਜਾਬ ਤੋਂ ਬਾਹਰ ਛੱਤੀਸਗੜ੍ਹ, ਕਲਕੱਤਾ, ਰੋਹਤਕ, ਗੋਆ, ਮਹਾਰਾਸ਼ਟਰ, ਪੁਣੇ, ਹੋਰ ਵੀ ਕਈ ਸਟੇਟਾਂ ਜਿਨ੍ਹਾਂ 'ਚ ਇਹ ਗੇਮ ਖੇਡੀ ਆ।
ਇਹ ਜਿੱਥੇ ਤੁਸੀਂ ਬਾਹਰ ਗੇਮਾਂ ਖੇਡੀਆਂ ਨੇ, ਸਾਰੇ ਥਾਵਾਂ ਤੋਂ ਜਿੱਤ ਪ੍ਰਾਪਤ ਕਰਕੇ ਆਏ ਹੋ ਕਿ ਕਿਤੇ ਹਾਰੇ ਵੀ ਹੋ?
ਹਾਂਜੀ। ਨਹੀਂ ਨਹੀਂ, ਸਾਰਾ ਤਾਂ ਜਿੱਤ ਪ੍ਰਾਪਤ ਕੀਤੀ ਹੈ ਜੀ।
ਇਸ ਜਿੱਤ ਦੇ ਪਿੱਛੇ ਪਰਿਵਾਰ ਵਿੱਚੋਂ ਕਿੰਨਾ ਦਾ ਸਾਥ ਤੁਹਾਨੂੰ ਮਿਲ ਰਿਹਾ?
ਮੇਰੇ ਪਰਿਵਾਰ ਦੇ ਸਾਰੇ ਮੈਂਬਰਾਂ ਦਾ, ਮੇਰੀ ਮੰਮੀ ਦਾ, ਮੇਰੇ ਪਾਪਾ ਦਾ, ਉਹ ਮੇਰੇ ਦਾਦੀ ਜੀ ਬੈਠੇ ਨੇ ਉਹਨਾਂ ਦਾ ਅਤੇ ਮੇਰੇ ਵਿਦੇਸ਼ਾਂ ਵਿੱਚ ਬੈਠੀ ਮੇਰੀ ਭੈਣ ਦਾ ਵੀ ਬਹੁਤ ਸਾਥ ਆ।
ਤੁਹਾਡੀ ਸਿਸਟਰ ਕਿਹੜੀ ਥਾਂ ਬੈਠੇ ਨੇ?
ਮੇਰੀ ਸਿਸਟਰ ਕੈਨੇਡਾ ਗਏ ਹੋਏ ਨੇ।
ਮੈਂ ਤੁਹਾਡੀ ਸਿਸਟਰ ਆ ਜੋ ਕੈਨੇਡਾ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਕਿ ਅੱਜ ਤੁਸੀਂ ਕੈਨੇਡਾ ਦੇ ਵਿੱਚ ਰਹਿ ਕੇ ਬੁਲੰਦੀਆਂ ਨੂੰ ਛੂਹ ਰਹੇ ਹੋ। ਤੁਹਾਡੀ ਸਿਸਟਰ ਆ, ਤੁਹਾਡੀ ਭੈਣ ਆ, ਸਾਡੇ ਪੰਜਾਬ ਦੀ ਸ਼ਾਨ ਆ, ਪੰਜਾਬ ਦੇ ਵਿੱਚ ਰਹਿ ਕੇ ਬਹੁਤ ਬੁਲੰਦੀਆਂ ਛੂਹ ਰਹੇ ਹਨ। ਸੁਖਵਿੰਦਰਪਾਲ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ।
ਪਹਿਲਾਂ ਤਾਂ ਵਧਾਈ ਦਿੰਦਾ, ਤੁਹਾਡੀ ਬੇਟੀ ਆ, ਇੰਨੇ ਮਾਣ ਸਨਮਾਨ ਲੈ ਕੇ ਆਈ ਹੈ, ਤੁਸੀਂ ਵਧਾਈ ਦੇ ਪਾਤਰ ਹੋ। ਇਹਨਾਂ ਨੂੰ ਤੁਸੀਂ ਬੇਟੀ ਨਹੀਂ ਬੇਟਾ ਸਮਝਿਆ, ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜਨ ਵਾਲੇ ਹਨ। ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਇਹ ਕਹਿਣਾ ਜੀ, ਇਹ ਬੇਟੀ ਨਹੀਂ, ਬੇਟਾ ਮੇਰਾ ਇਹ।
ਧੰਨਵਾਦ, ਤੁਸੀਂ ਇੰਨਾ ਵਿਸ਼ਵਾਸ ਕਰਦੇ ਹੋ ਬੇਟੀ ਉੱਪਰ।
ਹਾਂਜੀ ਹਾਂਜੀ, ਪੂਰਾ ਜੀ। ਔਰ ਇਹਨੂੰ ਅਸੀਂ ਕਦੇ ਵੀ ਕਹਿੰਦੇ ਕਿਸੇ ਚੀਜ਼ ਨੂੰ ਗੇਮ ਤੋਂ ਰੋਕਿਆ ਨਹੀਂ।
ਵਧੀਆ ਗੱਲ ਹੈ ਜੀ, ਹੌਸਲਾ ਅਫਜ਼ਾਈ ਜੋਤੀ ਸ਼ਰਮਾ ਜੀ ਕਰਦੇ ਨੇ ਫੁੱਲ।
ਇਹ ਜੇ
ਹਾਂਜੀ।
ਉਹ ਰਾਤ ਨੂੰ ਵੀ ਕਹਿੰਦੇ ਜੇ ਅਸੀਂ ਕਦੇ 2 ਵਜੇ ਲੈ ਕੇ ਆਉਣਾ ਰਾਤ ਨੂੰ, ਔਰ ਕਦੇ ਕਹਿੰਦੇ ਅਸੀਂ ਸੁਬਾਹ ਲੈ ਕੇ ਆਉਣਾ ਵੀ, ਕਿਉਂਕਿ ਸਾਈਡ 'ਤੇ ਰਹਿ ਗਈ ਮੰਡੀ ਬਰੀਵਾਲਾ ਇਹ, ਉੱਥੋਂ ਅਸੀਂ ਲੈ ਕੇ ਆਉਂਦੇ ਸੀਗੇ ਇਹਨੂੰ ਜਾ ਕੇ।
ਜੀ। ਜੀ। ਮੈਂ ਤੁਹਾਨੂੰ ਵਧਾਈ ਦਿੰਦਾ। ਇੱਧਰ ਤੁਹਾਡੇ ਦਾਦੀ ਜੀ ਬੈਠੇ ਨੇ।
ਹਾਂਜੀ।
ਦਾਦੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ ਹੈ।
ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਹਿਣਾ ਚਾਹੁੰਦੀ ਹੈਗੀ ਹਾਂ, ਕਿਉਂਕਿ ਇਸ ਬੇਟੀ ਨੂੰ ਮਤਲਬ ਜਦੋਂ ਵੀ ਅਸੀਂ ਕਹਿੰਦੇ ਸੀਗੇ ਵੀ ਤੂੰ ਖੇਡਿਆ ਕਰ, ਇਹ ਖੇਡਣ ਤੋਂ ਇੰਨਾ ਟਲਦੀ ਸੀ ਕਿ ਬਹੁਤ ਜ਼ਿਆਦਾ। ਅਜੇ ਵੀ ਜਿਹੜੀ ਵੱਡੀ ਬੇਟੀ ਹੈ ਜੋ ਕੈਨੇਡਾ ਵਿੱਚ ਬੈਠੀ ਹੈ, ਉਹ ਵੀ ਮਤਲਬ ਆਪਦੇ ਆਪ ਜਿਸ ਤਰ੍ਹਾਂ ਵੀ ਮਤਲਬ ਬੇਟੇ ਕੰਮ ਕਰਦੇ ਆ, ਉਹ ਵੀ ਇਸੇ ਤਰ੍ਹਾਂ ਹੀ ਕੰਮ ਕਰਦੇ ਸੀ। ਅਸੀਂ ਇਹਨੂੰ ਕਿੰਨਾ ਵੀ ਡਾਂਟਣਾ, ਅਸੀਂ ਕਹਿ ਦੇਣਾ ਵੀ ਮਤਲਬ ਉਹ ਆਪਣੇ ਆਪ ਕੰਮ ਕਰਦੀ ਹੈ ਅਤੇ ਤੂੰ ਵੀ ਇਹ ਕਰਿਆ ਕਰ। ਤਾਂ ਇਹਨੇ ਆਪਣਾ ਵੀ ਅਸੀਂ ਐਡੀ ਗਰੀਬੀ ਸੀ ਸਾਡੇ ਘਰੇ ਬਹੁਤ ਜ਼ਿਆਦਾ। ਪਹਿਲਾਂ ਬੜੀ ਮੁਸ਼ਕਲ ਦੇ ਨਾਲ ਅਸੀਂ ਇਹਨਾਂ ਨੂੰ ਪੜ੍ਹਾਇਆ। ਜਿੱਥੋਂ ਵੀ ਸਾਨੂੰ ਕਿਵੇਂ ਵੀ ਲੱਗਦਾ ਸੀ ਵੀ ਅਸੀਂ ਮਤਲਬ ਪੈਸੇ ਘਰੇ ਨਾ ਹੁੰਦੇ ਤਾਂ ਕਿਤੋਂ ਵੀ ਲਿਆ ਕੇ ਦਿੰਦੇ, ਤਾਂ ਇਸ ਬੇਟੀ ਨੂੰ ਵੀ ਪੈਸੇ ਲਿਆਉਂਦੇ ਤਾਂ ਫਿਰ ਵੀ ਇਹ ਜਾਂਦੀ।
ਅੱਜ ਜਿਹੜੇ ਮੈਡਲ ਮਿਲੇ ਨੇ, ਇਹਦੇ ਪਿੱਛੇ ਦਾਦੀ ਦਾ ਬਹੁਤ ਵੱਡਾ ਰੋਲ ਹੈ।
ਇਹਨੂੰ ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਮੇਰੇ ਦਾਦੀ ਮੈਨੂੰ ਵਿਆਜ 'ਤੇ ਪੈਸੇ ਲੈ ਕੇ ਗੇਮ ਖੇਡਣ ਲਈ ਦਿੰਦੇ ਸੀ।
ਅੱਛਾ, ਵਿਆਜ ਤੇ ਪੈਸੇ ਲੈ ਕੇ ਗੇਮ ਖੇਡਣ ਲਈ ਦਿੰਦੇ ਸੀ।
ਹਾਂਜੀ।
ਤੇ ਇੱਕ ਦੋ ਮੈਡਲ ਕਿਤੇ ਦਾਦੀ ਨੂੰ ਵੀ ਨਾਲ ਦਵਾ ਦਿਓ, ਇਹਨਾਂ ਦੀ ਗੇਮ ਕਰਾ ਦਿਓ ਕੋਈ।
ਹਾਂਜੀ। ਅਤੇ
ਤੇ ਹੋਰ ਜਿਹੜੇ ਤੁਹਾਨੂੰ ਆਪਣੇ ਤੁਹਾਡੇ ਵਰਗੀਆਂ ਹੋਰ ਭੈਣਾਂ ਇਸ ਗੇਮ ਦੇ ਵਿੱਚ ਆਉਣੀਆਂ ਚਾਹੁੰਦੀਆਂ, ਗਰੀਬ ਪਰਿਵਾਰਾਂ ਦੇ ਵਿੱਚੋਂ ਹੀ ਸ਼ਾਇਦ ਉੱਠਦੇ ਨੇ ਹੀਰੇ, ਉਹਨਾਂ ਨੂੰ ਕੁਛ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਪਰਿਵਾਰਾਂ ਨੂੰ ਇਹੀ ਬੇਨਤੀ ਹੈ ਕਿ ਆਪਣੀਆਂ ਬੇਟੀਆਂ ਨੂੰ ਵੱਧ ਤੋਂ ਵੱਧ ਗੇਮ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕਰਨ, ਕਿਉਂਕਿ ਜਿੰਨਾ ਗੇਮ ਦੇ ਵਿੱਚ, ਕਿਉਂਕਿ ਗੇਮ ਦੇ ਵਿੱਚ ਵੀ ਬਹੁਤ ਜ਼ਿੰਦਗੀ ਆ।
ਤੇ ਹੁਣ ਜਿਹੜੇ ਤੁਹਾਡੇ ਕੋਚ ਸਾਹਿਬਾਨ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਕੋਚ ਸਾਹਿਬਾਨਾਂ ਦਾ ਵੀ ਧੰਨਵਾਦ, ਉਹ ਵੀ ਸਾਡੀ ਬਹੁਤ ਹੌਸਲਾ ਅਫਜ਼ਾਈ ਕਰਦੇ ਨੇ, ਸਾਡੀ ਹਰ ਇੱਕ ਪੈਰ ਪੈਰ 'ਤੇ ਸਾਡੀ ਮਦਦ ਕਰਦੇ ਨੇ, ਸਾਨੂੰ ਖੇਡਣ ਦੇ ਵਿੱਚ ਸਹਾਇਤਾ ਕਰਦੇ ਆ।
ਪੰਜਾਬ ਗੌਰਮੈਂਟ ਵੱਲੋਂ ਤੁਹਾਨੂੰ ਕੋਈ ਸਪੋਰਟ ਮਿਲੀ ਹੈ ਜੀ?
ਪੰਜਾਬ ਗੌਰਮੈਂਟ ਵੱਲੋਂ ਹਾਲੇ ਤੱਕ ਤਾਂ ਕੋਈ ਸਪੋਰਟ ਨਹੀਂ ਮਿਲੀ ਅਤੇ ਉਹਨਾਂ ਨੂੰ ਇਹੀ ਬੇਨਤੀ ਕਿ ਖਿਡਾਰੀਆਂ ਦੀ ਵੱਧ ਤੋਂ ਵੱਧ ਸਹਾਇਤਾ ਕਰਨ ਅਤੇ ਸਾਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ, ਕਿਉਂਕਿ ਇਹ ਸਾਡਾ ਹੱਕ ਆ। ਅਸੀਂ ਪੰਜਾਬ ਦੀ ਖਾਤਰ ਇੰਨਾ ਕੁਛ ਕਰ ਰਹੇ ਅਤੇ ਉਹਨਾਂ ਨੂੰ ਵੀ ਸਾਡੀ ਖਾਤਰ ਕੁਝ ਨਾ ਕੁਝ ਕਰਨਾ ਚਾਹੀਦਾ।
ਮੈਂ ਇੱਕ ਵਾਰੀ ਵੀਰ ਨੂੰ ਕਹਿਣਾ ਕਿ ਇੱਕ ਇਹਨਾਂ ਦੇ ਜੋ ਮੈਡਲ ਮਿਲੇ ਹਨ ਉਹ ਜ਼ਰੂਰ ਦਿਖਾਏ ਜਾਣ। ਜੋਤੀ ਜੀ, ਤੁਸੀਂ ਇਸ ਇੰਡੀਆ ਤੋਂ ਬਾਹਰ ਵੀ ਕਿਤੇ ਗੇਮ ਖੇਡਣ ਲਈ ਜਾ ਰਹੇ ਹੋ?
ਹਾਂਜੀ, ਇਹ ਗੇਮ ਵਰਲਡ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ ਇਟਲੀ ਦੇ ਵਿੱਚ, ਮੈਂ ਉਹਦੇ ਵਿੱਚ ਵੀ ਭਾਗ ਲੈਣ ਲਈ ਜਾ ਰਹੀ ਹਾਂ।
ਇਹ ਕਦੋਂ ਜਾ ਰਹੇ ਹੋ ਤੁਸੀਂ?
ਇਹ ਮਾਰਚ ਦੇ ਵਿੱਚ ਹੋਣ ਜਾ ਰਹੀ ਹੈ।
ਮੈਂ ਪਰਮਾਤਮਾ ਅੱਗੇ ਦੁਆ ਕਰਦਾ, ਜਿਸ ਤਰ੍ਹਾਂ ਤੁਸੀਂ ਆਹ ਸਾਡੀ ਝੋਲੀ ਵਿੱਚ ਇਸ ਸ੍ਰੀ ਇਤਿਹਾਸਿਕ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਝੋਲੀ ਦੇ ਵਿੱਚ ਮੈਡਲ ਪਾਏ ਨੇ, ਜੋ ਤੁਸੀਂ ਇਟਲੀ ਦੇ ਵਿੱਚ ਜਾ ਰਹੇ ਹੋ, ਉਮੀਦ ਕਰਦਾ ਤੁਸੀਂ ਮੈਡਲ ਜ਼ਰੂਰ ਲੈ ਕੇ ਆਓ, ਸਾਡੇ ਪੰਜਾਬ ਦਾ, ਸ੍ਰੀ ਮੁਕਤਸਰ ਸਾਹਿਬ ਦਾ ਔਰ ਸਾਡੇ ਇੰਡੀਆ ਦਾ, ਹਿੰਦੁਸਤਾਨ ਦਾ ਨਾਮ ਰੋਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦਿਓ।